ਸਾਡਾ ਆਉਣ ਵਾਲਾ ਭਵਿੱਖ ਬਚਾਉਣ ਲਈ ਸਾਡੇ ਬਾਪੂ ਜੀ ਬੈਠੇ ਨੇਗੇ। ਉਹ ਸਰਕਾਰਾਂ ਨੂੰ ਵੰਗਾਰ ਆ, ਸਰਕਾਰਾਂ ਨੂੰ ਲਲਕਾਰ ਦੇਣੀ ਆਪਾਂ ਹੁਣ ਨੌਜਵਾਨੋ, ਜਿੱਡੇ ਵੱਡੇ। ਇਸ ਕਰਕੇ ਨੌਜਵਾਨੋ, ਆਪਾਂ ਨੂੰ ਰਾਤ ਨੂੰ ਵੀ ਪਹਿਰਾ ਦੇਣਾ ਪੈਣਾ ਹੈ। ਸਰਕਾਰ ਚਾਹੁੰਦੀ ਹੈ, ਅੰਦੋਲਨ ਅੱਜ ਪੂਰਾ ਭਖ ਚੁੱਕਿਆ ਹੈ, ਪੂਰੇ ਪੰਜਾਬ ਦੇ ਵਿੱਚ ਗੱਲ ਜਾ ਚੁੱਕੀ ਹੈ, ਸਾਰੇ ਲੋਕ ਉੱਠ ਕੇ ਨਿਕਲ ਵੀ ਆਏ। ਅੱਜ ਨੌਜਵਾਨੀ ਵੀ ਨਿਕਲ ਕੇ ਆਈ ਹੈ, ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪ੍ਰਧਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਬਾਪੂ ਜੀ, ਤੁਸੀਂ ਫਿਕਰ ਨਾ ਕਰਿਓ, ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ, ਨੌਜਵਾਨਾਂ ਨੂੰ ਲੈ ਕੇ ਆਵਾਂਗੇ, ਜਿਵੇਂ ਪਹਿਲਾਂ ਅਸੀਂ ਪ੍ਰੇਰਿਤ ਕਰਕੇ ਲੈ ਕੇ ਆਉਂਦੇ ਰਹੇ ਹਾਂ। ਜਿਹੜੇ ਵੀ ਪਿੰਡਾਂ ਦੇ ਨੌਜਵਾਨ ਇੱਥੇ ਆਉਣਾ ਚਾਹੁੰਦੇ ਨੇਗੇ, ਸਾਨੂੰ ਜਦੋਂ ਮਰਜ਼ੀ ਬੁਲਾ ਲਓ, ਮੈਂ ਤੁਹਾਡੇ ਪਿੰਡਾਂ ਦੇ ਵਿੱਚ ਆਊਂ, 10-10, 15-15 ਪਿੰਡਾਂ ਦੇ ਪ੍ਰੋਗਰਾਮ ਕਰੂੰਗਾ। ਅੰਦੋਲਨ ਹੋਰ ਤੇਜ਼ ਕਰਨਾ ਹੈ, ਚੜ੍ਹਦੀ ਕਲਾ ਦੇ ਵਿੱਚ ਨੌਜਵਾਨ ਨੂੰ ਆਪਣੇ ਅੰਦੋਲਨ ਨੂੰ ਲੈ ਕੇ ਜਾਣਾ ਹੈ। ਅਗਲੀ ਗੱਲ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਸੈਸ਼ਨ ਵੀ ਚੱਲ ਰਿਹਾ, ਸਰਕਾਰੇ, ਕੋਈ ਵੀ ਬੰਦਾ, ਸਾਡਾ ਬਾਪੂ ਸਭ ਤੋਂ ਵੱਡਾ ਪੰਜਾਬ ਦਾ ਲੀਡਰ ਹੈ, ਕੋਈ ਬੰਦਾ ਸੈਸ਼ਨ ਦੇ ਵਿੱਚ ਨਹੀਂ ਬੋਲਿਆ ਬਾਪੂ ਜੀ ਬਾਰੇ। ਮੈਂ ਸਾਰਿਆਂ ਨੂੰ ਦੇਖ ਰਿਹਾ ਸੀਗਾ ਕੌਣ ਲੋਕ ਸਭਾ ਦੇ ਵਿੱਚ ਬੋਲ ਰਿਹਾ ਹੈ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਕਿ ਪੰਜਾਬ ਦਾ ਸਭ ਤੋਂ ਵੱਡਾ ਜਰਨੈਲ, ਸਭ ਤੋਂ ਵੱਡਾ ਯੋਧਾ ਅੱਜ 18ਵੇਂ 19ਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠਾ ਹੋਵੇ ਤੇ ਸੈਸ਼ਨ ਦੇ ਵਿੱਚ ਨਾ ਬੋਲਿਆ ਜਾਵੇ, ਇਸ ਤੋਂ ਵੱਡੀ ਨਲਾਇਕੀ ਹੋ ਨਹੀਂ ਸਕਦੀ। ਇਸ ਕਰਕੇ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਵੀ ਬਰਾਬਰ ਦੀ ਜਿਹੜੀ ਜ਼ਿੰਮੇਵਾਰ ਹੋਣੀ ਹੈ। ਜੇ ਸਾਡੇ ਬਾਪੂ ਨੂੰ ਕੁਝ ਹੋ ਗਿਆ, ਅਸੀਂ ਪਿੰਡਾਂ ਦੇ ਵਿੱਚ ਕਿਸੇ ਵੀ ਲੀਡਰ ਨੂੰ ਵੜਨ ਨਹੀਂ ਦੇਣਾ, ਬੇਸ਼ੱਕ ਉਹ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਜੇਕਰ ਸਾਡੇ ਬਾਪੂ ਦਾ ਜਿਹੜਾ ਹੱਕ ਦਾ ਹੱਕ ਦੇ ਵਿੱਚ ਨਹੀਂ ਮਾਰੂਗਾ। ਇੱਕ ਗੱਲ ਮੈਂ ਹੋਰ ਤੁਹਾਡੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਲੀਡਰ ਲੀਡਰ ਕਰਦੇ ਰਹਿ ਰਹੇ ਹੋ, ਪਿੰਡਾਂ ਦੇ ਵਿੱਚ ਤੁਸੀਂ ਕਿਸੇ ਕਿਸੇ ਪਾਰਟੀ ਦੇ ਲੀਡਰ ਪਿੱਛੇ ਜਾਂਦੇ ਹੋ, ਕਿਤੇ ਕਿਸੇ ਪਾਰਟੀ ਦੇ ਲੀਡਰ ਪਿੱਛੇ ਜਾਂਦੇ ਹੋ, ਉਹ ਕਿੰਨੇ ਕਿੰਨੇ ਨਾਲ ਗਨਮੈਨ ਹੁੰਦੇ ਨੇਗੇ। ਉਹ ਤੁਸੀਂ ਲੀਡਰ ਦੀ ਜੇ ਪਰਖ ਕਰਨੀ ਆ, ਕਿਸੇ ਵੀ ਪਾਰਟੀ ਦਾ ਲੀਡਰ ਮੈਨੂੰ ਦਿਖਾਓ ਅੱਜ ਤੱਕ ਮਰਨ ਵਰਤ ਤੇ ਬੈਠਾ ਹੋਵੇ, ਐਵੇਂ ਬੈਠਾ ਹੋਵੇ ਤੁਹਾਡੇ ਲਈ ਓਏ, ਉਹ ਤੁਹਾਡੇ ਲਈ ਜਾਨ ਲੈ ਕੇ ਲਾ ਕੇ ਬੈਠਾ ਹੋਵੇ। ਉਹ ਤੁਸੀਂ ਕਿਹਨੂੰ ਲੀਡਰ ਸਮਝ ਰਹੇ ਹੋ? ਆਹ ਬੈਠੇ ਲੀਡਰ। ਇਸ ਕਰਕੇ ਹੁਣ ਤੁਹਾਨੂੰ ਇਸ ਤੋਂ ਵੱਡਾ ਤੁਹਾਨੂੰ ਕੋਈ ਪ੍ਰੂਫ, ਸਬੂਤ ਨਹੀਂ ਦੇ ਸਕਦੇ। ਜਿਹੜੇ ਅੱਜ ਲੀਡਰ ਸਾਡੇ, ਅਸੀਂ ਕਿੰਨੇ ਦਿਨਾਂ ਰੌਲਾ ਪਾਉਂਦੇ ਸੀਗੇ, ਕੁਝ ਕੁ ਜਥੇਬੰਦੀ ਦੇ ਲੀਡਰ ਆਏ ਨੇਗੇ। ਬਾਕੀ ਲੀਡਰਾਂ ਨੂੰ ਬੇਨਤੀ ਕਰਦੇ ਆ ਵੀ ਹੁਣ ਸਾਥੋਂ ਕੋਈ ਸਬੂਤ ਨਾ ਭਾਲੋ, ਜਾਂ ਤਾਂ ਤੁਸੀਂ ਵੀ ਬਰਾਬਰ ਬਹਿ ਜਾਓ, ਅਸੀਂ ਤੁਹਾਡੇ ਵੀ ਬਰਾਬਰ ਮਰਨ ਵਰਤ ਤੇ ਅਸੀਂ ਨੌਜਵਾਨ ਲੈ ਆਵਾਂਗੇ, ਪਰ ਤੁਸੀਂ ਬੈਠ ਨਹੀਂ ਸਕਦੇ। ਤਾਂ ਤੁਸੀਂ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਸਮਰਥਨ ਕਰੋ। ਪਿੰਡਾਂ ਦੇ ਵਿੱਚ ਇੱਕ ਗੱਲ ਚੱਲਦੀ ਆ, ਜਿਹੜੀ ਪਿੰਡਾਂ ਦੇ ਵਿੱਚ, ਪ੍ਰਧਾਨ ਸਾਹਿਬ, ਇੱਕ ਗੱਲ ਚੱਲਦੀ ਆ ਕਿ ਪਿੰਡਾਂ ਦੇ ਲੋਕ ਕਹਿੰਦੇ ਵੀ ਡੱਲੇਵਾਲ ਸਾਹਿਬ ਵਰਗਾ ਲੀਡਰ ਨਹੀਂ ਹੋ ਸਕਦਾ। ਸਾਡਾ ਬੜਾ ਜਾਣ ਨੂੰ ਜੀ ਕਰਦਾ ਉੱਥੇ ਅੰਦੋਲਨ ਤੇ, ਪਰ ਕਿਤੇ ਆਪਣੇ ਜਥੇਬੰਦੀ ਦੇ ਆਗੂ ਨਾ ਗੁੱਸੇ ਹੋਣ। ਉਹ ਘੱਟੋ ਘੱਟ ਜੇ ਤੁਸੀਂ ਨਹੀਂ ਆਉਣਾ, ਪਿੰਡਾਂ ਦੇ ਲੋਕਾਂ ਨੂੰ ਤਾਂ ਕਹਿ ਦਿਓ। ਪਰ ਪਿੰਡਾਂ ਦੇ ਲੋਕਾਂ ਨੂੰ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ, ਤੁਸੀਂ ਕਿਹੜੀ ਗੱਲ ਤੋਂ ਯਾਰ ਅਸੀਂ ਖੜੇ ਹੋ? ਹੁਣ ਜਦੋਂ ਤੁਸੀਂ ਤੁਹਾਡੇ ਗੱਲ ਮੈਂ ਜਦੋਂ ਸੁਣਦਾ, ਤੁਸੀਂ ਕਹਿੰਦੇ ਹੋ ਡੱਲੇਵਾਲ ਵਰਗਾ ਲੀਡਰ ਨਹੀਂ, ਫਿਰ ਕਿਹਨੂੰ ਪੁੱਛਣ ਦੀ ਲੋੜ ਆ ਤੁਹਾਨੂੰ? ਕਿਹਦੇ ਸਰਟੀਫਿਕੇਟ ਲੈਣ ਦੀ ਲੋੜ ਆ? ਆਓ, ਆਪ ਮੁਹਾਰੇ ਚੱਲ ਕੇ ਆਓ, ਤਾਂ ਸਰਕਾਰਾਂ ਤੇ ਪ੍ਰਭਾਵ ਪਊਗਾ। ਇਸ ਕਰਕੇ ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ, ਸੱਚੇ ਪਾਤਸ਼ਾਹ ਅੱਗੇ, ਉਹ ਸਾਡੇ ਬਾਪੂ ਨੂੰ ਕੁਝ ਹੋ ਨਾ ਜਾਵੇ। ਇਸ ਕਰਕੇ ਇਹੋ ਜਿਹਾ ਆਗੂ ਸਾਨੂੰ ਪੰਜਾਬ ਦੇ ਵਿੱਚ ਨਹੀਂ ਮਿਲਣਾ। ਇਹ ਸਾਰੇ ਪੰਜਾਬ ਦੇ ਨੌਜਵਾਨ ਹੁਣ ਧਾਰਨ ਕਰ ਲਓ, ਵੱਡੀਆਂ ਗਿਣਤੀਆਂ, ਵੱਡੇ ਕਾਫਲੇ ਆਪਾਂ ਇੱਥੇ ਲੈ ਕੇ ਆਉਣੇ ਆ, ਆਪਾਂ ਜਿੱਤ ਵੱਲ ਜਾਣਾ। ਇਸ ਕਰਕੇ ਇਹ ਤੁਹਾਡੇ ਪੰਜਾਬ ਦੀ ਲੜਾਈ ਹੈ, ਬਾਬੇ ਨਾਨਕ ਦੀ ਖੇਤੀ ਬਚਾਉਣ ਦੀ ਲੜਾਈ ਹੈ, ਖੇਤੀਬਾੜੀ ਸੈਕਟਰ ਬਚਾਉਣ ਦੀ ਲੜਾਈ ਹੈ। ਨੌਜਵਾਨੋ, ਪੰਜਾਬ ਛੱਡ ਛੱਡ ਬਾਹਰ ਭੱਜੀ ਜਾਂਦੇ ਹੋ, ਇੱਥੇ ਪੰਜਾਬ ਨੂੰ ਬਚਾਉਣ ਦੀ ਲੜਾਈ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਰਾਤ ਦੀ ਡਿਊਟੀ ਵੀ ਆਪਾਂ ਦੇਣੀ ਹੈ, ਰਾਤ ਦਾ ਪਹਿਰਾ ਵੀ ਦੇਣਾ ਤੇ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਲੈ ਕੇ ਵੀ ਆਉਣਾ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ।